ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਜੰਡ ਬਾਰੇ ਚਰਚਾ ਕੀਤੀ, ਜੰਡ ਦੀ ਸਾਂਗਰੀ ਸਬਜ਼ੀ ਬਣਦੀ ਆ, ਉਹ ਬਹੁਤ ਮਸ਼ਹੂਰ ਆ ਰਾਜਸਥਾਨ 'ਚ। ਪੰਜਾਬੀ ਲੋਕ ਵੀ ਉਹਨੂੰ ਕਿਸੇ ਸਮੇਂ ਬਣਾਉਂਦੇ ਸੀਗੇ। ਹੁਣ ਤਾਂ ਇਹ ਟ੍ਰੈਂਡ ਜਿਹੜਾ ਹੈਗਾ ਘਟਦਾ ਜਾ ਰਿਹਾ ਹੈਗਾ। ਇਕੱਲੇ ਰਾਜਸਥਾਨ ਦੇ ਪਿੰਡਾਂ ਵਿੱਚ ਹੀ ਲੋਕ ਜਿਹੜੇ ਹੈਗੇ ਉਹੀ ਬਣਾ ਰਹੇ ਆ, ਜਾਂ ਰਾਜਸਥਾਨ ਦੇ ਵੱਡੇ ਵੱਡੇ ਹੋਟਲਾਂ 'ਚ ਮਹਿੰਗੀ ਵਿਕਦੀ ਇੱਕ ਸਾਂਗਰੀ ਸਬਜ਼ੀ ਅਤੇ ਕੇਰ ਦੇ ਫਰੂਟ ਦੀ ਸਬਜ਼ੀ। ਤਾਂ ਅੱਜ ਜਿਹੜੀ ਚਰਚਾ ਕਰਾਂਗੇ ਆਪਾਂ, ਕਰੀਰ ਦਾ ਨਾਂ ਦਾ ਦਰਖਤ ਆ, ਇਹਨੂੰ ਰਾਜਸਥਾਨ 'ਚ ਕੈਰ ਬੋਲਦੇ ਆ। ਤਾਂ ਇਹ ਛੋਟਾ ਦਰਖਤ, ਝਾੜੀਨੁਮਾ ਦਰਖਤ ਹੁੰਦਾ ਮਤਲਬ ਕਹਿਣ ਦਾ। ਤਾਂ ਇਹਦੇ ਫੁੱਲ ਜਿਹੜੇ ਹੈਗੇ ਅਪ੍ਰੈਲ ਜੂਨ 'ਚ ਲੱਗਦੇ ਆ ਅਤੇ ਅਗਸਤ ਅਕਤੂਬਰ 'ਚ ਦੋ ਵਾਰ ਫੁੱਲ ਲੱਗਦੇ ਆ। ਤਾਂ ਇਹ ਜਿਹੜਾ ਇਸ ਲਈ ਮਸ਼ਹੂਰ ਆ ਕਿਉਂਕਿ ਰਾਜਸਥਾਨ ਦਾ ਥਾਰ ਡੈਜ਼ਰਟ ਹੈਗਾ, ਜਿਹੜਾ ਮਾਰੂਥਲ ਇਲਾਕਾ ਹੈਗਾ, ਉੱਥੇ ਕਾਫੀ ਪਾਏ ਜਾਂਦੇ ਆ ਇਹ, ਕਿਉਂਕਿ ਜਿਹੜੇ ਸੋਕੇ ਨੂੰ ਸਹਾਰ ਲੈਂਦੇ ਹੈਗੇ ਆ, ਇਹਨੂੰ ਪਾਣੀ ਨਹੀਂ ਚਾਹੀਦਾ, ਕੁਛ ਵੀ ਨਹੀਂ ਚਾਹੀਦਾ ਮਤਲਬ। ਤਾਂ ਇਹ ਦੇਖਿਆ ਗਿਆ ਵੀ ਜਦੋਂ ਥਾਰ ਡੈਜ਼ਰਟ ਵਿੱਚ ਜਦੋਂ ਜਿਹੜੇ ਕਰੀਰ ਦੇ ਫੁੱਲ ਬਹੁਤ ਜ਼ਿਆਦਾ ਲੱਗਣ ਕਿਸੇ ਸੀਜ਼ਨ ਵਿੱਚ, ਤਾਂ ਉੱਥੋਂ ਜਿਹੜੀ ਭੀਲ ਅਤੇ ਗਰਾਸੀਆ ਟਰਾਈਬ ਹੈਗੀ ਆ, ਆਦੀਵਾਸੀ ਕਮਿਊਨਿਟੀ ਹੈਗੀ ਆ, ਉਹਨਾਂ ਨੂੰ ਪੱਕਾ ਕਲੀਅਰ ਹੋ ਜਾਂਦਾ ਵੀ ਕਰੀਰ ਦੇ ਰੁੱਖਾਂ ਨੇ ਫੁੱਲ ਬਹੁਤ ਤਕੜੇ ਕੱਢ ਲਏ ਇਸ ਵਾਰ, ਪੂਰੇ ਭਰੇ ਹੋਏ ਆ, ਪੂਰਾ ਗਰਮੀ ਪੈਣੀ ਆ, ਸੋਕਾ ਪੈਣਾ, ਉਹ ਪੂਰਾ ਕਲੀਅਰ ਹੋ ਜਾਂਦਾ। ਪਰ ਉਹ ਥੋੜ੍ਹੀ ਜਿਹੀ ਖੁਸ਼ੀ ਇਹ ਵੀ ਮਨਾਉਂਦੇ ਆ ਵੀ ਸੋਕੇ ਪੈਣ ਦੇ ਨਾਲ ਨਾਲ ਜਦੋਂ ਇਹ ਫੁੱਲ ਇੰਨੇ ਵਧੀਆ ਕੱਢੇ ਤਾਂ ਸਾਨੂੰ ਇਹ, ਜਿਵੇਂ ਆਪਾਂ ਗੱਲ ਕੀਤੀ ਫਲਾਵਰ ਬਡਸ ਦੀ, ਅਤੇ ਇਹਦੇ ਫੁੱਲਾਂ ਦੀ, ਫਲਾਵਰ ਬਡਸ ਦੀ ਅਤੇ ਅਨਰਾਈਪ ਜਿਹੜੇ ਅਣਪੱਕੇ ਫਲ ਹੁੰਦੇ ਆ, ਤਾਂ ਉਹਨਾਂ ਤੋਂ ਮਤਲਬ ਕਹਿਣ ਦਾ ਸੋਚਦੇ ਵੀ ਅਸੀਂ ਸਬਜ਼ੀ ਅਸੀਂ ਬਣਾ ਲਾਂਗੇ ਮਤਲਬ, ਤਾਂ ਇਹ ਸਾਨੂੰ ਜਿਹੜਾ ਫੂਡ ਆ ਉੱਥੋਂ ਮਿਲੂਗਾ ਦਰਖਤਾਂ ਤੋਂ। ਇਸ ਤਰ੍ਹਾਂ ਜਿਹੜੀ ਸਾਂਗਰੀ ਸਬਜ਼ੀ ਹੈ, ਜਦੋਂ ਅੱਤ ਦੀ ਗਰਮੀ ਪੈਂਦੀ ਉਹ ਚੰਗੀਆਂ ਲੱਗਦੀਆਂ ਫਲੀਆਂ। ਜਦੋਂ ਜਿੰਨਾ ਮੌਸਮ ਖਰਾਬ, ਜਿੰਨਾ ਮੌਸਮ ਡਰਾਈ ਹੋਊਗਾ, ਉਨਾ ਹੀ ਇਹ ਜਿਹੜੇ ਦੋਨੇ ਦਰਖਤ ਆ, ਜੰਡ ਅਤੇ ਜਿਹੜੇ ਕਰੀਰ ਹੈਗੇ ਆ, ਫਲ ਵਧੀਆ ਕਰਦੇ ਹੈਗੇ ਆ। ਤਾਂ ਰਾਜਸਥਾਨ ਦੇ ਵਿੱਚ ਜਾਂ ਪੰਜਾਬ ਵਿੱਚ ਇਹਨੂੰ ਡੇਲਾ, ਡੇਲੇ ਬੋਲਦੇ ਆ, ਮਤਲਬ ਇਸ ਰੁੱਖ ਨੂੰ ਡੇਲਾ ਵੀ ਕਹਿੰਦੇ ਆ, ਡੇਲੇ ਦਾ ਰੁੱਖ ਵੀ ਬੋਲਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਸਾਡਾ ਅਚਾਰ ਪਾਉਂਦੇ ਆ ਇਹਨੂੰ, ਮਤਲਬ ਕਹਿਣ ਦਾ ਕੱਚੇ ਨੂੰ ਤੋੜ ਲੈਂਦੇ ਆ, ਕੱਚੇ ਨੂੰ ਤੋੜ ਕੇ ਉਹਦਾ ਅਚਾਰ ਪਾਉਂਦੇ ਆ। ਰਾਜਸਥਾਨ 'ਚ ਵੀ ਅਚਾਰ ਪਾਉਂਦੇ ਆ। ਬਹੁਤ ਸਾਰੀਆਂ ਜਿਹੜੇ ਕੰਪਨੀ ਹੈਗੀ ਆ ਅਚਾਰ ਬਣਾਉਣ ਵਾਲੀਆਂ, ਇਸ ਦੇ ਆਪਾਂ ਜਦੋਂ ਇਸ ਇਲਾਕੇ ਜਾਂਦੇ, ਡਰਾਈ ਇਲਾਕੇ 'ਚ, ਸਾਨੂੰ ਢਾਬਿਆਂ 'ਤੇ ਇਹ ਮਤਲਬ ਕਹਿਣ ਦਾ ਆਮ ਮਿਲ ਜਾਂਦੇ ਹੈਗੇ ਡੇਲਿਆਂ ਦਾ ਅਚਾਰ, ਇਹ ਆਪਾਂ ਮਿਲਦਾ ਡੱਬਿਆਂ 'ਚ ਪੈਕ ਸਾਨੂੰ ਮਿਲਦਾ ਹੈਗਾ। ਤਾਂ ਇਹ ਜਿਹੜਾ ਲੋਕ ਜਿਹੜੇ ਰਾਜਸਥਾਨੀ ਲੋਕ ਆ ਜਾਂ ਆਪਣੇ ਪੰਜਾਬੀ ਲੋਕ ਆ, ਇਹਨੂੰ ਮਤਲਬ ਕਹਿਣ ਦਾ ਆਮ ਕਰਕੇ ਅੰਬ ਦੇ ਅਚਾਰ ਨਾਲ ਜਾਂ ਇਹਦਾ ਕਰੀਰ ਦਾ ਡੇਲੇ ਹੋ ਗਏ ਅਤੇ ਲਸੂੜੇ ਦੇ ਨਾਲ ਇਕੱਠਾ ਪਾ ਲੈਂਦੇ ਆ, ਲਸੂੜਾ ਵੀ ਤਿੰਨੇ ਵਰਤ ਲੈਂਦੇ ਸੀ। ਇਹ ਬਹੁਤ ਹੀ ਮਸ਼ਹੂਰ ਮਤਲਬ ਕਹਿੰਦੇ ਤਿੰਨਾਂ ਦਾ ਅਚਾਰ ਬਣਾਉਂਦੇ। ਬਾਕੀ ਜਿਹੜਾ ਅਚਾਰ ਦਾ ਕੰਬੀਨੇਸ਼ਨ ਸੇਮ ਉਹੀ ਤੇਲ ਲੈ ਕੇ ਜਿਵੇਂ ਆਪਾਂ ਅਚਾਰ ਆਮ ਬਣਾਉਂਦੇ ਹਾਂ, ਉਵੇਂ ਇਹਦਾ ਅਚਾਰ ਬਣਦਾ ਹੈਗਾ, ਘਰੇ ਬਣਾ ਸਕਦੇ ਆਰਾਮ ਨਾਲ। ਤਾਂ ਮਾਰਵਾੜੀ ਲੋਕ ਜਿਹੜੇ ਹੈਗੇ ਆ, ਰਾਜਸਥਾਨੀ ਲੋਕ ਹੈਗੇ ਆ, ਜਦੋਂ ਅਚਾਰ ਬਣਾਉਂਦੇ ਆ ਇਹਦਾ ਕਰੀਰ ਦਾ, ਉਹਦੇ ਵਿੱਚ ਅਦਰਕ ਵੀ ਪਾ ਲੈਂਦੇ ਆ, ਸੌਂਫ ਪਾ ਲੈਂਦੇ ਆ, ਟੁੱਟਿਆ ਹੋਇਆ ਚਨਾ ਵੀ ਵਿੱਚ ਮਿਕਸ ਕਰ ਲੈਂਦੇ ਆ। ਉਹ ਉਹਨਾਂ ਦਾ ਕੰਬੀਨੇਸ਼ਨ ਹੈਗਾ ਮਾਰਵਾੜੀਆਂ ਦਾ ਅਤੇ ਉਹ ਤਿੱਖਾ ਖਾਂਦੇ ਆ। ਪੰਜਾਬ ਦੇ ਨਾਲੋਂ ਇਹ ਤਿੱਖਾ ਜ਼ਿਆਦਾ ਖਾਂਦੇ ਹੈਗੇ ਆ।
ਕਿਉਂਕਿ ਇੱਕ ਹੋਰ ਬੜੀ ਇੰਟਰਸਟਿੰਗ ਆ, ਜਦੋਂ ਇਹ ਕੱਚੇ ਹੁੰਦੇ ਆ ਡੇਲੇ, ਇੱਕ ਤਾਂ ਅਚਾਰ ਪੈਂਦਾ ਹੈਗਾ, ਜਦੋਂ ਇਹ 10 ਮਿੰਟਾਂ 'ਚ ਸਬਜ਼ੀ ਬਣ ਜਾਂਦੀ ਆ। ਤਾਂ ਕਿਉਂਕਿ ਦੇਖੋ ਇਹਦਾ ਹੈਗਾ ਵੀ ਇਹਨੂੰ ਪਹਿਲਾਂ ਨੂਨ ਦੇ ਪਾਣੀ ਵਿੱਚ ਪਾ ਕੇ ਇਹਨੂੰ ਰੱਖਣਾ ਪੈਂਦਾ, ਕਿਉਂਕਿ ਕੜੱਤਣ ਹੁੰਦੀ ਥੋੜ੍ਹੀ, ਕੜੱਤਣ ਨੂਨ ਦੇ ਪਾਣੀ 'ਚ ਪਾ ਕੇ ਜੋ ਓਵਰਨਾਈਟ ਭਿਉਂ ਕੇ ਰੱਖਾਂਗੇ ਤਾਂ ਉਹਦੇ ਨਾਲ ਕੜੱਤਣ ਘੱਟ ਜਾਂਦੀ ਹੈ ਅਤੇ ਫਲ ਦੀ ਆਪਾਂ ਨਾਲ ਦੀ ਨਾਲ ਸਬਜ਼ੀ ਬਣਾ ਸਕਦੇ ਹਾਂ 10 ਮਿੰਟਾਂ 'ਚ। ਜਿਵੇਂ ਆਪਾਂ ਮੰਨ ਲਓ ਕੱਲ੍ਹ ਸਬਜ਼ੀ ਬਣਾਉਣੀ, ਅੱਜ ਇਹਨੂੰ ਮਤਲਬ ਨੂਨ ਦੇ ਪਾਣੀ 'ਚ ਭਿਉਂ ਕੇ ਰੱਖ ਲਓ ਅਤੇ 10 ਮਿੰਟਾਂ 'ਚ ਉਹ ਤੁਸੀਂ ਮਤਲਬ ਘਰੇ ਆਪਣੀ ਸਬਜ਼ੀ ਬਣਾ ਸਕਦੇ ਹੋ, ਜਿਵੇਂ ਤੁਸੀਂ ਨੋਰਮਲ ਸਬਜ਼ੀ ਬਣਾਉਂਦੇ ਹੈਗੇ ਆ। ਉਸ ਤੋਂ ਬਾਅਦ ਜਿਹੜੇ ਇਹਦੇ ਫਲ ਹੁੰਦੇ ਜਦੋਂ ਪੱਕ ਜਾਂਦੇ ਆ, ਉਹ ਲਾਲ ਹੁੰਦੇ ਆ, ਉਹਨੂੰ ਪੇਂਜੂ ਬੋਲਦੇ ਆ ਪੰਜਾਬ ਵਿੱਚ, ਅਤੇ ਜਿਹੜੇ ਰਾਜਸਥਾਨੀ ਇਲਾਕੇ ਦੇ ਲੋਕ ਉਹਨੂੰ ਢਾਲੂ ਬੋਲਦੇ ਆ। ਉਹ ਬੱਚੇ ਪੰਛੀ ਬੜਾ ਖੁਸ਼ ਹੋ ਕੇ ਖਾਂਦੇ। ਅਸੀਂ ਇਹ ਵੀ ਦੇਖਿਆ ਰਾਜਸਥਾਨ ਦੇ ਜਿਹੜੇ ਵਾਈਲਡ ਲਾਈਫ ਸੈਂਚੁਰੀ ਹੈਗੀਆਂ ਜਿੱਥੇ ਲੱਗੇ ਹੋਏ ਆ, ਉੱਥੋਂ ਜਿਹੜੇ ਵਨ ਵਿਭਾਗ ਦੇ ਲੋਕ ਹੈਗੇ ਆ ਇਹਨੂੰ ਜਲਦੀ ਜਲਦੀ ਮਤਲਬ ਫਰੂਟ ਨੂੰ ਲਾਹੁੰਦੇ ਨਹੀਂ, ਕਿਉਂਕਿ ਉਹ ਚਾਹੁੰਦੇ ਪਹਿਲਾਂ ਸਾਡੇ ਜਿਹੜੇ ਪੰਛੀ ਵੀ ਇਹਨੂੰ ਮਤਲਬ ਕਹਿੰਦਾ ਖਾਣ, ਮਤਲਬ ਪੱਕੇ ਹੋਇਆਂ ਨੂੰ। ਇਸੇ ਤਰ੍ਹਾਂ ਹੀ ਉਹ ਜਿਹੜੇ ਵਨ ਪੀਲੂ ਹੁੰਦੇ ਆ, ਛੋਟਾ ਜਾਲ ਬੜਾ ਜਾਲ ਕਹਿੰਦੇ ਆ, ਤਾਂ ਉਹਨੂੰ ਵੀ ਉਹਦੇ ਫਲ ਵੀ ਉਹ ਬਾਅਦ 'ਚ ਤਾਰਦੇ, ਜਦੋਂ ਤੋਂ ਪਹਿਲਾਂ ਪੰਛੀ ਨੂੰ ਇੰਜੋਏ ਕਰਨ ਦਿੰਦੇ ਹੈਗੇ ਆ। ਤਾਂ ਕਰੀਰ ਦੇ ਰੁੱਖ ਇਹ ਵੀ ਦੱਸਣਾ ਚਾਹਾਂਗੇ, ਹਰਿਆਣਾ, ਪੰਜਾਬ, ਗੁਜਰਾਤ, ਯੂਪੀ ਇਹ ਸਾਰੇ ਇਲਾਕਿਆਂ 'ਚ ਕਾਫੀ ਹੈਗੇ ਆ ਮਤਲਬ ਫਿਲਹਾਲ ਤਾਂ, ਪਰ ਇਹਦੀ ਤਾਦਾਦ ਘਟਦੀ ਤੁਰੀ ਜਾਂਦੀ ਹੈਗੀ ਆ। ਜਿਹੜੇ ਫੁੱਲ ਹੈਗੇ ਆ, ਉਹਦੇ ਵਿੱਚ ਵਿਟਾਮਿਨ ਸੀ ਹੈਗਾ, ਪ੍ਰੋਟੀਨਸ ਹੈਗੇ ਆ, ਮਿਨਰਲ ਅਤੇ ਐਲਕਲੋਇਡਸ ਹੈਗੇ ਆ। ਤਾਂ ਇਹ ਜਿਹੜਾ ਵੋਲੇਟਾਈਲ ਸਲਫਰ ਕੰਪਾਊਂਡ ਹੈਗਾ ਇਹਦੇ ਵਿੱਚ, ਜਿਹੜੇ ਫੁੱਲਾਂ ਵਿੱਚ, ਉਹ ਮਤਲਬ ਜਿਹੜੇ ਮਾਈਕਰੋ ਆਰਗੇਨਿਜ਼ਮ ਹੈਗੇ ਆ, ਜਿਹੜੇ ਸਾਡੇ ਮਤਲਬ ਕਹਿਣ ਦਾ ਸਾਡੇ ਨੁਕਸਾਨਦਾਇਕ ਸਿਸਟਮ ਹੈਗਾ, ਸਾਡੇ ਢਿੱਡ ਨੂੰ ਬਿਮਾਰੀ ਲਾਉਂਦੇ, ਉਹ ਉਹਨੂੰ ਠੀਕ ਕਰਨ ਵਿੱਚ ਵੀ ਮਦਦ ਕਰਦੇ ਆ। ਅਤੇ ਜਿਹੜਾ ਅਲਕੋਹਲਿਕ ਐਕਸਟ੍ਰੈਕਟ ਹੈਗਾ ਫੁੱਲਾਂ ਦਾ, ਉਹ ਐਂਟੀ ਬੈਕਟੀਰੀਅਲ ਆ। ਜਿਹੜਾ ਲਿਕੁਇਡ ਐਕਸਟ੍ਰੈਕਟ ਹੈਗਾ, ਉਹ ਪੈਰਾਸਿਟਿਕ ਵਰਮਸ ਨੂੰ, ਜਿਹੜੇ ਢਿੱਡ ਦੇ ਵਿੱਚ ਕੀੜੇ ਉਹਨਾਂ ਨੂੰ ਖਤਮ ਕਰਨ ਵਾਸਤੇ ਮਦਦ ਕਰਦਾ ਹੈਗਾ। ਅਤੇ ਹੁਣ ਆਪਾਂ ਦੱਸਣਾ ਕੁਛ ਗੱਲਾਂ ਹੋਰ ਦੱਸ। ਪੁਰਾਣੇ ਸਮੇਂ ਵਿੱਚ ਜਿਹੜੇ ਪੰਜਾਬ ਦੇ ਲੋਕ ਸੀ, ਉਹ ਸੇਵੀਆਂ ਹੱਥਾਂ ਨਾਲ ਵੱਟਦੇ ਸੀ, ਹੱਥਾਂ ਨਾਲ ਵੱਟਦੇ ਸੀ। ਜਦੋਂ ਅਸੀਂ ਦੇਖਿਆ ਸਾਡੀ ਦਾਦੀ ਵੀ ਹੱਥਾਂ ਨਾਲ ਵੱਟਦੇ ਹੁੰਦੇ ਸੀ। ਉਸ ਸਮੇਂ ਜਿਹੜੇ ਕਰੀਰ ਦੇ ਰੁੱਖ ਆਮ ਮਿਲਦੇ ਸੀ, ਟਿੱਬੇ ਹੁੰਦੇ ਸੀ, ਸਾਰਾ ਸਿਸਟਮ ਸੀਗਾ। ਉਸ ਸਮੇਂ ਉਹ ਕਰੀਰ ਦੀਆਂ ਟਾਹਣੀਆਂ ਲਿਆਉਂਦੇ ਸੀ, ਉਹ 'ਤੇ ਸੁਕਾਉਂਦੇ ਸੀ, ਕਿ ਪ੍ਰਥਾ ਸਾਡੀ ਸੀਗੀ ਪੰਜਾਬ ਦੀ ਪੁਰਾਣੀ। ਤਾਂ ਉਸ ਤੋਂ ਬਾਅਦ ਜਿਹੜੀ ਮੁਟਿਆਰ, ਜਦੋਂ ਸਾਡੀਆਂ ਕੁੜੀਆਂ ਛੋਟੀਆਂ ਹੁੰਦੀਆਂ ਸੀਗੀਆਂ, ਨੱਕ ਅਤੇ ਕੰਨ ਜਦੋਂ ਵਿੰਨ੍ਹਣੇ ਹੁੰਦੇ ਸੀ, ਮਸ਼ੀਨਾਂ ਤਾਂ ਉਸ ਸਮੇਂ ਨਹੀਂ ਸੀਗੀਆਂ, ਤਾਂ ਉਸ ਸਮੇਂ ਕਰੀਰ ਦੇ ਜਿਹੜੇ ਡੱਕੇ ਹੁੰਦੇ ਉਹਦੇ ਨਾਲ ਹੀ ਮਤਲਬ ਕਹਿੰਦਾ ਇਹਨੂੰ ਨੱਕ ਵਿੰਨ੍ਹ ਲਿਆ ਜਾਂਦਾ ਸੀਗਾ। ਅਤੇ ਕਰੀਰ ਦੀ ਲੱਕੜ ਬੜੀ ਮਸ਼ਹੂਰ ਸੀ, ਇਹਨੂੰ ਘਰੇਲੂ ਜਿਹੜੀਆਂ ਸਮਾਨ ਸੀ ਉਹਦੇ ਲਈ ਵਰਤੀ ਜਾਂਦੀ ਸੀ। ਜਿਵੇਂ ਚਰਖੇ ਦੀ ਲੱਠ ਹੁੰਦੀ ਆ, ਉਹ ਲਈ ਜਾਂਦੀ, ਉਹਦੇ ਵਾਸਤੇ ਵਰਤੀ ਜਾਂਦੀ ਸੀ। ਵੇਲਣੇ ਹੋ ਗਏ ਸਾਡੇ, ਖੇਤੀ ਦੇ ਸੰਦ ਹੋ ਗਏ, ਪਹੀਏ, ਘੋਟਣੇ, ਸਾਰੇ ਇਹ ਜਿਹੜੇ ਕਰੀਰ ਦੀ ਲੱਕੜ ਦੇ ਬਣਦੇ ਸੀਗੇ। ਤਾਂ ਇਹ ਵੀ ਦੇਖਿਆ ਗਿਆ ਜਿਹੜੇ ਪੰਜਾਬੀ ਲੋਕ ਜਦੋਂ ਅਚਾਰ ਪਾਉਂਦੇ, ਉਹ ਜ਼ਿਆਦਾਤਰ ਕਿਹਾ ਜਾਂਦਾ ਵੀ ਗਠੀਏ ਦੇ ਰੋਗ ਵਾਸਤੇ ਜਿਹੜਾ ਬੜਾ ਮਸ਼ਹੂਰ ਹੈਗਾ ਇਹ ਜਿਹੜਾ ਇਹਦਾ ਸਿਸਟਮ ਹੈਗਾ। ਜਿਵੇਂ ਦੱਸਿਆ ਹੈਗਾ ਪੰਜਾਬ ਦੇ ਵਿੱਚ ਪਿੰਜੂ ਬੋਲਦੇ ਆ ਇਹਨਾਂ ਫਲਾਂ ਨੂੰ, ਮਿੱਠਾ ਜਦੋਂ ਹੁੰਦਾ ਅਤੇ ਉਦੋਂ ਢਾਲੂ ਬੋਲਦੇ ਆ ਰਾਜਸਥਾਨੀ ਲੋਕ ਜਿਹੜੇ ਹੈਗੇ ਆ। ਹੁਣ ਅਸੀਂ ਆਵਾਂਗੇ ਜਿਹੜੇ ਡੇਲੇ ਹੁੰਦੇ ਆ ਉਹਦੀ ਸਬਜ਼ੀ ਕਿਵੇਂ ਬਣਦੀ ਆ, ਕੈਰ ਦੀ ਸਬਜ਼ੀ ਕਿਵੇਂ ਬਣਦੀ ਆ, ਤੇ ਆਵਾਂਗੇ। ਦੇਖੋ ਇਸ ਤਰ੍ਹਾਂ ਹੈਗਾ, ਇਹਨੂੰ ਰਾਤ ਨੂੰ ਮਤਲਬ ਕਹਿੰਦਾ ਭਿਉਂ ਦਿੱਤਾ ਜਾਂਦਾ, ਫਿਰ ਇਹਨੂੰ ਬੋਇਲ ਕਰ ਲਿਆ ਜਾਂਦਾ ਹੈਗਾ।
ਤਾਂ ਬੋਇਲ ਇਹਨੂੰ ਮਤਲਬ ਕਹਿੰਦਾ ਮੱਖਣ 'ਚ ਵੀ ਕਰ ਸਕਦੇ ਆ, ਆਮ ਵੀ ਸਿੰਪਲ ਪਾਣੀ 'ਚ ਬੋਇਲ ਕਰ ਸਕਦੇ। ਫਿਰ ਪਾਣੀ ਨੂੰ ਬੋਇਲ ਕਰਨ ਤੋਂ ਬਾਅਦ ਕੱਢ ਦਿਓ ਉਹਨੂੰ ਮਤਲਬ ਕਹਿੰਦਾ, ਅਤੇ ਇੱਕ ਹਾਰਡ ਪੈਨ 'ਚ ਉਹਨੂੰ ਮਤਲਬ ਕਹਿੰਦਾ ਆਇਲ ਲੈ ਕੇ ਉਹਨੂੰ ਉਹਦੇ ਵਿੱਚ ਹਿੰਗ, ਧਨੀਆ ਦੇ ਸੀਡ ਹੋ ਗਏ, ਜਿਹੜੀਆਂ ਰਾਜਸਥਾਨੀ ਤੇ ਜ਼ਿਆਦਾ ਮਿਰਚਾਂ ਪਾਉਂਦੇ ਉਹ ਮਿਰਚਾਂ ਪਾ ਲੈਂਦੇ, ਆਪਣੇ ਘੱਟ ਪਾਉਂਦੇ ਆ, ਉਹ ਪਾ ਸਕਦੇ ਹੋ। ਤਾਂ ਮਤਲਬ ਕਹਿੰਦਾ ਉਸ ਤੋਂ ਬਾਅਦ ਇਹ ਸਾਰਾ ਕੁਛ ਪਾ ਕੇ, ਤੇਲ ਤੂਲ ਪਾ ਕੇ, ਫਿਰ ਆਪਾਂ ਜਿਹੜੇ ਫਰੂਟ ਜਿਹੜਾ ਰਾਤ ਉਹਨੂੰ ਭਿਉਂਇਆ ਹੈਗਾ, ਜੋ ਸਵੇਰੇ ਉਹਨੂੰ ਆਪਾਂ ਨਰਮ ਕਰ ਲੈਂਦੇ ਹਾਂ, ਉਹਨੂੰ ਵਿੱਚ ਪਾ ਕੇ ਆਪਾਂ ਤਾਂ ਉਹਨੂੰ ਕੁੱਕ ਕੀਤਾ ਜਾਂਦਾ। ਉਹਨੂੰ ਮਤਲਬ ਕਹਿੰਦਾ ਜਿਵੇਂ ਸਬਜ਼ੀ ਬਣਾਉਂਦੇ ਹਾਂ ਉਵੇਂ ਆਪਾਂ ਬਣਾਇਆ ਜਾਂਦਾ ਹੈਗਾ। ਅਤੇ ਇਸ ਲਈ ਇਹ ਜਿਹੜੀ ਇਹ ਸਬਜ਼ੀ ਜਦੋਂ ਬਣ ਜਾਂਦੀ ਹੈਗੀ ਆ, ਬੜੀ ਮਸ਼ਹੂਰ ਹੈਗੀ ਆ। ਇਸ ਦਾ ਅਚਾਰ ਵੀ ਜਿਵੇਂ ਪਹਿਲਾਂ ਦੱਸਿਆ ਵੀ ਅਚਾਰ ਵੀ ਪੈਂਦਾ ਹੈਗਾ, ਅੰਬ ਨਾਲ ਲਸੂੜੇ ਨਾਲ ਇਕੱਠਾ ਵੀ ਬਣਾ ਲਿਆ ਜਾਂਦਾ ਹੈਗਾ। ਅਤੇ ਇੱਕ ਅਸੀਂ ਪਿਛਲੀ ਵਾਰ ਜ਼ਿਕਰ ਕੀਤਾ ਸੀਗਾ ਸਾਂਗਰੀ ਦੀ ਜਿਹੜੀ ਸਬਜ਼ੀ ਕਹਿੰਦੇ, ਜਿਵੇਂ ਉਹਦੀਆਂ ਫਲੀਆਂ ਹੁੰਦੀਆਂ ਪਲੱਸ ਕੈਰ ਦੇ ਫਰੂਟ, ਇਹ ਦੋਨਾਂ ਦਾ ਕੰਬੀਨੇਸ਼ਨ ਵੀ ਬਣਦਾ ਹੈਗਾ। ਉਹਨੂੰ ਵੀ ਐਂ ਰਾਤ ਨੂੰ ਭਿਉਂਦੇ, ਫਿਰ ਦੂਜੇ ਦਿਨ ਦੋ ਤਿੰਨ ਵਿਸਲਾਂ ਉਹਦੇ ਵਿੱਚ ਮਾਰ ਲੈਂਦੇ ਆ ਕੁੱਕਰ ਵਿੱਚ ਤਾਂ ਕਿ ਨਰਮ ਹੋ ਜਾਣ, ਅਤੇ ਉਹ ਤੋਂ ਬਾਅਦ ਉਹਦੀ ਸਬਜ਼ੀ ਜਿਵੇਂ ਨੋਰਮਲ ਸਬਜ਼ੀ ਬਣਾਉਂਦੇ ਉਸ ਤਰ੍ਹਾਂ ਇਹ ਬਣਦੀ ਹੈਗੀ ਆ। ਇਸ ਲਈ ਜਿਹੜੇ ਰੁੱਖ ਹੈਗੇ ਆ ਬੜੇ ਕੀਮਤੀ ਰੁੱਖ ਹੈਗੇ ਆ। ਤਾਂ ਇਹ ਜਿਹੜੀ ਤਾਦਾਦ ਇਹਦੀ ਲਗਾਤਾਰ ਕਰੀਰ ਦੀ ਵੀ ਘਟਦੀ ਜਾ ਰਹੀ ਹੈ। ਪੰਜਾਬ 'ਚ ਤਾਂ ਜਮਾਂ ਹੀ ਮਤਲਬ ਇੱਕ ਅਸੀਂ ਖਤਮ ਹੋਏ ਦੇ ਦੇਖੇ ਆ। ਇੱਕ ਮਹਿਲ ਕਲਾਂ ਸੋਢੇ ਪਿੰਡ ਆ, ਉੱਥੇ ਇੱਕ ਕਰੀਰਾਂ ਦਾ ਬਾਗ ਅਸੀਂ ਦੇਖਿਆ, ਕਾਫੀ ਕਰੀਰ ਖੜ੍ਹੇ ਆ। ਉੱਥੋਂ ਅਸੀਂ ਦੇਖਿਆ ਲੋਕ ਉੱਥੋਂ ਡੇਲੇ ਲੈ ਕੇ ਆਉਂਦੇ ਆ, ਉਹਦਾ ਅਚਾਰ ਵੀ ਪਾਉਂਦੇ ਆ, ਉਹਦਾ ਸਬਜ਼ੀ ਬਣਾਉਂਦੇ ਆ, ਉਹ ਅਸੀਂ ਦੇਖਿਆ ਹੈਗਾ। ਅਤੇ ਬਾਕੀ ਕਈ ਕਈ ਪਿੰਡਾਂ ਵਿੱਚ, ਮਾਨਸੇ ਜ਼ਿਲ੍ਹੇ, ਬਠਿੰਡੇ ਜ਼ਿਲ੍ਹੇ 'ਚ ਕੁਛ ਕੁਛ ਪਿੰਡਾਂ ਵਿੱਚ ਹਜੇ ਵੀ ਖੜ੍ਹੇ ਆ ਪਿੰਡਾਂ ਵਿੱਚ। ਸਾਡਾ ਹੱਕ ਬਣਦਾ ਹੈਗਾ ਜਿੱਥੇ ਵੀ ਖੜ੍ਹੇ ਆ ਇਹ ਮਤਲਬ ਇੱਕ ਵਿਰਾਸਤੀ ਰੁੱਖ ਆ। ਜਿਵੇਂ ਸਾਡਾ ਅਸੀਂ ਹੁਣ ਜਾਂਦੇ ਹਾਂ, ਜਿਵੇਂ ਅਸੀਂ ਹਵੇਲੀ ਇੱਕ ਬਹੁਤ ਮਸ਼ਹੂਰ ਜਗ੍ਹਾ ਹੈਗੀ ਜਲੰਧਰ ਦੀ ਲਾ ਲਈਏ ਜਾਂ ਹੋਰ ਹਵੇਲੀ ਲਾ ਲਈਏ, ਅਸੀਂ ਦੇਖਦੇ ਹਾਂ ਉੱਥੇ ਪੁਰਾਣਾ ਸਮਾਨ ਸਾਡੇ ਕੋਲ ਪਿਆ ਹੁੰਦਾ, ਜਿਵੇਂ ਪੁਰਾਣੇ ਘੋਟਣੇ, ਪੁਰਾਣੇ ਸਾਰਾ ਕਈ ਇੱਕ ਹਵੇਲੀ ਜਲੰਧਰ ਟਰੱਕ ਵੀ ਖੜ੍ਹਾਈ ਕਰਿਆ ਵਿੱਚ ਬਹੁਤ ਸਾਰਾ ਸਮਾਨ ਜਿਹੜਾ ਪੁਰਾਤਨ ਸਾਡਾ ਪੰਜਾਬ ਦਾ ਸੀਗਾ, ਸਾਡੇ ਵਿਰਸੇ ਨਾਲ ਜੁੜਿਆ ਉੱਥੇ ਸਮਾਨ ਰੱਖਿਆ ਹੁੰਦਾ ਉਹਨਾਂ ਨੇ। ਤਾਂ ਪਰ ਸਾਡਾ ਇਹ ਵੀ ਇੱਕ ਵਿਰਸਾ ਹੈਗਾ ਪੰਜਾਬ ਦਾ, ਜਿਵੇਂ ਫਲਾਹੀ ਦਾ ਰੁੱਖ ਹੋ ਗਿਆ, ਜੰਡ ਦਾ ਰੁੱਖ ਹੋ ਗਿਆ, ਰਹੂੜੇ ਦਾ ਰੁੱਖ ਹੋ ਗਿਆ, ਕਰੀਰ ਦਾ ਰੁੱਖ ਹੋ ਗਿਆ, ਸਾਡੀ ਵਿਰਾਸਤ ਆ ਸਾਰੀ। ਮਤਲਬ ਇਹਨਾਂ ਨੂੰ ਜਿੱਥੇ ਵੀ ਪਿੰਡਾਂ 'ਚ ਖੜ੍ਹੇ ਆ ਇਹਨੂੰ ਮਤਲਬ ਮਤੇ ਪਾਈਏ। ਮਤਲਬ ਪਹਿਲਾਂ ਵੀ ਬਹੁਤ ਵਾਰ ਆਪਾਂ ਗੱਲਾਂ ਕਰ ਚੁੱਕੇ ਹਾਂ ਵੀ ਪੰਚਾਇਤਾਂ ਨਵੀਆਂ ਬਣਦੀਆਂ, ਇਹਨੂੰ ਮਤੇ ਪਾ ਕੇ ਇਹਨੂੰ ਆਪਾਂ ਸੰਭਾਲ ਕੇ ਰੱਖੀਏ ਕਿਉਂਕਿ ਸਾਡੀ ਵਿਰਾਸਤ ਆ। ਬਹੁਤ ਸਾਰੇ ਗੁਰੂ ਘਰਾਂ ਨੇ, ਜਿਵੇਂ ਸਾਡਾ ਜਿਹੜੇ ਪੰਜਾਬ ਦੇ ਹੈਗੇ ਆ, ਜਿਵੇਂ ਜੰਡ ਦੇ ਰੁੱਖ ਪਿੱਛੇ ਗੁਰੂ ਘਰ ਬਣਿਆ, ਜਿਵੇਂ ਇਸ ਦੇ ਰੁੱਖ ਪਿੱਛੇ ਵੀ ਗੁਰੂ ਘਰ ਬਣਿਆ, ਜਿਵੇਂ ਸਾਡੇ ਅਕੋਈ ਸਾਹਿਬ ਗੁਰਦੁਆਰਾ ਸਾਹਿਬ ਹੈਗਾ ਸੰਗਰੂਰ ਦਾ, ਉੱਥੇ ਕਰੀਰ ਸਾਹਿਬ ਆ। ਲਿੱਤਰ ਪਿੰਡ ਵਿੱਚ ਇੱਕ ਬਹੁਤ ਪੁਰਾਣਾ ਕਰੀਰ ਖੜ੍ਹਾ, ਉੱਥੇ ਵੀ ਗੁਰੂ ਘਰ 'ਚ ਮੌਜੂਦ ਆ। ਇਸ ਤਰ੍ਹਾਂ ਕਰਕੇ ਬਹੁਤ ਸਾਰੇ ਗੁਰੂ ਘਰ ਇਸ ਕਰੀਰ ਦੇ ਰੁੱਖ ਪਿੱਛੇ ਮੌਜੂਦ ਆ। ਸਾਨੂੰ ਇੰਡੀਕੇਟ ਕਰਦਾ ਹੈਗਾ ਵੀ ਸਾਡੇ ਇਹ ਪੰਜਾਬ ਦੀ ਵਿਰਾਸਤ ਆ, ਗੁਰੂ ਪਾਤਸ਼ਾਹ ਨਾਲ ਸਾਡੇ ਜੁੜੇ ਹੋਏ ਰੁੱਖ ਹੈਗੇ ਆ। ਅਤੇ ਸਾਡੀ ਸੰਸਥਾ ਜਿਹੜੀ ਹੈਗੀ ਆ Roundglass Foundation, ਹੁਣ ਰਾਜਸਥਾਨ ਤੋਂ ਅਸੀਂ ਇਹਨੂੰ ਬੁੱਕ ਕਰਾਇਆ ਹੈਗਾ, ਹੁਣ ਸਾਡੇ ਬੀਜ ਆਉਣ ਵਾਲੇ ਆ। 10 ਕਿਲੋ ਬੀਜ ਦਾ ਬੁੱਕ ਕਰਾਇਆ, ਪੱਕਿਆ ਹੋਇਆ, ਜਿਹਨੂੰ ਅਸੀਂ ਢਾਲੂ ਬੋਲਦੇ ਨੇ ਜਾਂ ਰਾਜਸਥਾਨ ਦੇ ਵਿੱਚ ਜਾਂ ਪੇਂਝੂ ਪੰਜਾਬ 'ਚ ਬੋਲਦੇ ਆ, ਉਹ ਪੱਕੇ ਹੋਏ ਫਲਾਂ ਨੂੰ ਅਸੀਂ ਮੰਗਾਇਆ ਹੈਗਾ ਤਾਂ ਕਿ ਅਸੀਂ ਕੋਸ਼ਿਸ਼ ਕਰਾਂਗੇ ਜੇ ਇਹ ਟਰਾਇਲ ਲਾ ਕੇ ਕਾਮਯਾਬ ਹੋ ਜਾਣ, ਜੇ ਅਸੀਂ ਸਾਡੀ ਕਾਮਯਾਬ ਹੋਈ ਤਾਂ ਅਸੀਂ ਇਹਨੂੰ ਡਰਾਇਰ ਇਲਾਕੇ 'ਚ ਲਾਉਣਾ, ਕਿਉਂਕਿ ਦੇਖੋ ਰਿਸਰਚ ਬਹੁਤ ਚੱਲੀ ਆ ਵੀ ਜਿਹੜੇ ਡਰਾਇਰ ਇਲਾਕੇ ਦੇ ਇੰਸਟੀਚਿਊਟਸ ਹੁੰਦੇ ਉੱਥੇ ਦੇਖਦੇ ਹੈਗੇ ਉਹਨੂੰ ਸਾਇੰਟਿਸਟ ਵੀ ਇਹਨੂੰ ਜ਼ਿਆਦਾ ਪਾਣੀ ਨਹੀਂ ਚਾਹੀਦਾ, ਜਦੋਂ ਵਰਖਾ ਜ਼ਿਆਦਾ ਹੋ ਗਈ ਇਹਨੂੰ ਨੁਕਸਾਨ ਕਰਨਾ। ਇਸ ਲਈ ਅਸੀਂ ਜਿਹੜੇ ਜਿਹੜੇ ਇਲਾਕੇ ਸਾਡੇ ਪੰਜਾਬ ਦੇ ਡਰਾਈ ਇਲਾਕੇ ਹੈਗੇ ਆ ਤਾਂ ਉਹਨਾਂ 'ਚ ਅਸੀਂ ਇਹਨੂੰ ਲਾਵਾਂਗੇ ਤਾਂ ਕਿ ਉੱਥੋਂ ਇਹ ਸਰਵਾਈਵ ਕਰ ਸਕਣਗੇ। ਪਹਿਲਾਂ ਅਸੀਂ ਪ੍ਰੋਟੋਕੋਲ ਸਟੈਬਲਿਸ਼ ਕਰਨੇ ਪੈਣੇ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਜਿਸ ਤਰ੍ਹਾਂ ਤੁਹਾਨੂੰ ਅਸੀਂ ਲਗਾਤਾਰ ਦੱਸਦੇ ਆ ਰਹੇ ਰੁੱਖਾਂ ਬਾਰੇ, ਉਹਨਾਂ ਦੀ ਕਿਵੇਂ ਗੁਣਕਾਰੀ ਆ, ਕਿਵੇਂ ਪੰਜਾਬ ਦੇ ਵਿੱਚ ਵਰਤਦੇ ਸੀਗੇ, ਕਿੰਨੀ ਕੁ ਲੋੜ ਆ ਸਾਨੂੰ। ਤੇ ਇੱਕ ਹੁਣ ਸਿਲਸਿਲਾ ਚੱਲੀ ਜਾਂਦਾ ਹੈਗਾ ਅੱਗਾਂ ਦਾ, ਇਹਨੂੰ ਆਪਾਂ ਕੋਸ਼ਿਸ਼ ਕਰੀਏ ਵੀ ਆਪਾਂ ਘੱਟ ਤੋਂ ਘੱਟ ਜੇ ਕੋਈ ਵੀਡੀਓ ਦੇਖ ਰਿਹਾ ਇਹਨੂੰ ਆਪਾਂ ਥੋੜ੍ਹੀ ਜਿਹੀ ਜਗ੍ਹਾ ਨੂੰ ਵਾਹ ਦਈਏ। ਬਹੁਤ ਸਾਰੇ ਲੋਕਾਂ ਨੇ ਮਤਲਬ ਕਹਿੰਦਾ ਉਹਨੂੰ ਕੋਸ਼ਿਸ਼ ਕੀਤੀ ਆ, ਪਹਿਲਾਂ ਹਲਾਂ ਨਾਲ ਥੋੜ੍ਹਾ ਸਾ 10 ਫੁੱਟ ਨੂੰ ਵਾਹਿਆ ਤੇ ਫਿਰ ਅੱਗ ਲਾਈ, ਤਾਂ ਜਾਂ ਆਪਾਂ ਅੱਗ ਨਾ ਹੀ ਲਾਈਏ ਤਾਂ ਆਪਾਂ ਰੁੱਖ ਆਪਣੇ ਬਚ ਸਕਦੇ ਹੈਗੇ ਆ। ਤਾਂ ਇੰਨੇ ਸ਼ਬਦ ਕਹਿੰਦੇ ਇੱਕ ਵਾਰ ਫਿਰ ਤੋਂ ਆਪਾਂ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਹੋਵੇ, ਚਾਹੇ ਹਰਿਆਣੇ ਦੀ ਧਰਤੀ ਹੋਵੇ, ਚਾਹੇ ਰਾਜਸਥਾਨ ਦੀ ਧਰਤੀ ਹੋਵੇ, ਇਹਨਾਂ ਸਾਰੇ ਰੁੱਖ ਜਿਹੜੇ ਬਚੇ ਹੋਏ ਕਰੀਰ ਵਰਗੇ, ਜੰਡ ਵਰਗੇ, ਫਲਾਈ ਵਰਗੇ, ਇਹਨਾਂ ਨੂੰ ਬਚਾਉਣ ਦੀ ਲੋੜ ਆ ਤੇ ਨਵੇਂ ਸਿਰਿਓਂ ਹੋਰ ਲਾਉਣ ਦੀ ਲੋੜ ਆ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ।